ਕਿ ਉਹਨਾਂ ਤੋਂ ਨਾਰਾਜ਼ਗੀ ਰਹਿੰਦੀ ਹੈ ਕਿ ਜਿਹੜੇ ਪੰਜਾਬ ਤੋਂ ਉੱਠ ਕੇ ਗਏ ਨੇ, ਉਹ ਕਿਉਂ ਨਹੀਂ ਬੋਲਦੇ?
ਇਹ ਮੁੱਦਾ ਹੈ, ਮੈਂ ਮਨਾ ਨਹੀਂ ਕਰ ਰਿਹਾ। ਕਿੰਨੇ ਮੁੱਦੇ ਹੈ?
ਪਰ ਜਿੱਥੋਂ ਆਪਾਂ ਜੁੜੇ ਹੁੰਨੇ ਆ, ਜਿੱਥੋਂ ਹੂੰ
ਨਹੀਂ ਨਹੀਂ, ਇਹ ਗਲਤ ਹੈ। ਮੈਂ ਉਹੀ ਕਹਿਣਾ, ਹਿਊਮਨ ਲੈਵਲ ਦੇ ਉੱਤੇ ਤੁਸੀਂ ਪੰਜਾਬ ਨੂੰ ਹਿੰਦੁਸਤਾਨ ਤੋਂ ਅਲੱਗ ਕਿਉਂ ਕਰ ਰਹੇ ਹੋ?
ਹੂੰ ਨਹੀਂ, ਆਪਾਂ ਅੱਡ ਨਹੀਂ ਕਰ ਰਹੇ।
ਨਹੀਂ, ਮੈਂ ਕਹਿ ਰਿਹਾ ਉਹ ਸਿਰਫ ਪੰਜਾਬੀ ਲੋਕ ਹੀ ਕਿਉਂ ਰਿਐਕਟ ਕਰਨ, ਪੂਰਾ ਹਿੰਦੁਸਤਾਨ ਕਿਉਂ ਨਾ ਰਿਐਕਟ ਕਰੇ?
ਬਿਲਕੁਲ।
ਮੇਰਾ ਇਹ ਕਹਿਣਾ, ਜਦੋਂ ਆਪਾਂ ਕਹਿੰਦੇ ਨਾ ਸਾਡੇ ਪੰਜਾਬੀ ਨੇ ਰਿਐਕਟ ਨਹੀਂ ਕੀਤਾ, ਉਹ ਇਨਸਾਨ ਤਾਂ ਬਾਕੀ ਵੀ ਨੇ, ਇਸ਼ੂ ਤਾਂ ਸਾਰਿਆਂ ਦਾ ਹੈ, ਸਿਰਫ ਪੰਜਾਬ ਦਾ ਥੋੜ੍ਹਾ ਹੀ ਹੈ।
ਹੂੰ ਹੂੰ
ਮੈਂ ਕਹਿੰਦਾ ਆਊਟਲੁੱਕ ਵੱਡੀ ਕਿਉਂ ਨਹੀਂ ਕਰਦੇ?
ਹੂੰ
ਜਿਵੇਂ ਕਸ਼ਮੀਰ 'ਚ ਅਗਰ ਕੁਝ ਹੋ ਰਿਹਾ, ਆਪਾਂ ਕਹਿੰਦੇ ਕਸ਼ਮੀਰੀਆਂ ਦਾ ਪ੍ਰੋਬਲਮ ਸਾਡਾ ਨਹੀਂ, ਕਿਉਂ ਨਹੀਂ ਸਾਡਾ ਪ੍ਰੋਬਲਮ? ਤਾਮਿਲਨਾਡੂ 'ਚ ਕੁਝ ਹੋ ਰਿਹਾ, ਉਹ ਯਾਰ ਤਮਿਲੀਅਨਸ ਦਾ ਪ੍ਰੋਬਲਮ ਹੋ ਗਿਆ, ਸਾਡਾ ਕਿਉਂ ਨਹੀਂ ਸਾਡਾ ਪ੍ਰੋਬਲਮ? ਅਗਰ ਅਸੀਂ ਸਾਰੇ ਹਿੰਦੁਸਤਾਨੀ ਹਾਂ ਤਾਂ ਸਾਡੇ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਪ੍ਰੋਬਲਮ ਹੋ, ਉਹਦੇ ਉੱਤੇ ਅਸੀਂ ਸਾਰੇ ਕਿਉਂ ਨਹੀਂ ਖੜੇ ਹੁੰਦੇ?
ਹੂੰ ਬਿਲਕੁਲ।
ਉਹਨੂੰ ਆਪਾਂ ਸੂਟੇਬਿਲਿਟੀ ਦੇ ਲੈਵਲ ਦੇ ਉੱਤੇ ਲੈ ਲਿਆ ਕਿ ਜੀ ਇਹ ਪੰਜਾਬੀ ਐਕਟਰ ਹੈ, ਇਹਨੇ ਉੱਥੇ ਜਾ ਕੇ ਇਹ ਗੱਲ ਨਹੀਂ ਬੋਲੀ।